ਸੋਰਠ ਮਹੱਲਾ ਪੰਜਵਾਂ। ਪੰਜ ਪਦਾ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਬ ਨਿਵਾਰੀ। ਰਹਾਉ। ਸਰਬ ਭੂਤ ਪਾਰ ਬ੍ਰਹਮ ਕਰ ਜਾਨ ਮਾਨਿਆ, ਹੋਵਾ ਸਗਲ ਰੇ ਨਾਰੀ। ਪੇਖੋ ਪ੍ਰਭ ਜੀਉ ਆਪਣੇ ਸੰਗੇ, ਚੂਕੈ ਭੀਤ ਭਰਮਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਕਹੁ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਕਹੁ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਸਤਿਗੁਰੂ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦੇ ਹੁਕਮ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਇੱਕ ਤਾਂ ਆਹ ਜਿਹੜਾ ਮੋਹ ਹੈ, ਇਹਦਾ ਤਿਆਗ ਹੋ ਜਾਵੇ, ਤੇ ਦੂਸਰਾ ਸਤਿਗੁਰੂ ਜੀ ਕਹਿੰਦੇ ਜਿਹੜੀ ਮੇਰ ਤੇਰ ਆ ਨਾ, ਆਹ ਮੇਰਾ ਆ, ਫਲਾਨੇ ਦਾ ਆ, ਧਮਕਾ ਹੈ, ਹੋਰ ਹੈ, ਉਹ ਗੱਲ ਅੰਦਰੋਂ ਨਿਕਲ ਜਾਵੇ। ਅਜੇ ਤੱਕ ਅੰਦਰ ਇਹ ਗੱਲ ਵਸੀ ਹੋਈ ਹੈ, ਆਪਣਿਆਂ ਨਾਲ ਮੋਹ ਤੇ ਦੂਸਰਿਆਂ ਨਾਲ ਨਫ਼ਰਤ। ਕਿਉਂਕਿ ਜਦੋਂ ਤੱਕ ਸਾਡੇ ਅੰਦਰ ਇਹ ਗੱਲ ਹੈ ਨਾ ਵੀ ਆਹ ਮੇਰਾ, ਆਹ ਸਾਡਾ ਘਰ ਦਾ ਹੈ, ਆਹ ਬੇਗਾਨਾ ਹੈ, ਉਦੋਂ ਤੱਕ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਰਿਹਾ। ਸਤਿਗੁਰੂ ਜੀ ਕਹਿੰਦੇ, ਸਭੇ ਘਟ ਰਾਮ ਬੋਲੇ, ਰਾਮਾ ਮਿਲੇ, ਰਾਮ ਬਿਨਾ ਕੋ ਬੋਲੇ। ਸਾਰਿਆਂ ਦੇ ਅੰਦਰ ਪਰਮੇਸ਼ਰ ਹੈ, ਤੂੰ ਬੇਗਾਨਾ ਕਿਹਨੂੰ ਸਮਝਦਾ?
ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਬੜਾ ਸੋਹਣਾ ਪ੍ਰਮਾਣ ਕੀਤਾ। ਉਹ ਕਹਿੰਦੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਇੱਕ ਪਿਤਾ ਹੈ ਅਕਾਲ ਪੁਰਖ ਵਾਹਿਗੁਰੂ, ਤੇ ਅਸੀਂ ਸਾਰੇ ਉਹਦੇ ਪਰਿਵਾਰ ਦੇ ਮੈਂਬਰ ਹਾਂ। ਫਿਰ ਈਰਖਾ ਕਿਹਦੇ ਨਾਲ? ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਈਰਖਾ ਆਪਣਿਆਂ ਨਾਲ ਜ਼ਿਆਦਾ ਹੁੰਦੀ ਹੈ। ਖੂਨ ਦੇ ਰਿਸ਼ਤੇ ਵਿੱਚ ਈਰਖਾ ਹੋਊਗੀ। ਮੇਰੇ ਭਰਾ ਨੇ ਆਪਣੇ ਮੁੰਡੇ ਨੂੰ ਬਾਹਰ ਕਿਵੇਂ ਭੇਜਤਾ, ਈਰਖਾ ਸ਼ੁਰੂ ਹੋ ਗਈ। ਵੱਡਾ ਭਰਾ ਆਇਆ ਹੈ, ਉਹ ਕਹਿਣ ਲੱਗਿਆ, ਜੀ ਦਰਸ਼ਨ ਦਿਓ। ਕਹਿਣ ਲੱਗੇ, ਦੱਸੋ। ਕਹਿੰਦਾ, ਮੈਂ ਨਵੀਂ ਗੱਡੀ ਲਿਆਂਦੀ ਹੈ ਤੇ ਉਹਦੀ ਅਰਦਾਸ ਕਰਾ ਕੇ ਆਉਣੀ ਹੈ, ਤੁਸੀਂ ਨਾਲ ਚੱਲੋ। ਜਦੋਂ ਭਰਾ ਨੇ ਇਹ ਗੱਲ ਕਹੀ ਨਾ, ਤੇ ਅੰਦਰ ਜਿਹੜੀ ਵੱਡੇ ਭਰਾ ਦੇ ਘਰ ਵਾਲੀ ਸੀ, ਉਹ ਰਸੋਈ ਦੇ ਵਿੱਚ ਕੁਛ ਬਣਾ ਰਹੀ ਸੀ। ਉਹਨੇ ਮਾੜਾ ਮੋਟਾ ਉਦੋਂ ਤੱਕ ਕਹਿੰਦਾ, ਹਾਂ ਜੀ ਆਵਾਂਗੇ, ਕੋਈ ਨਹੀਂ, ਜ਼ਰੂਰ ਆਵਾਂਗੇ। ਮਗਰੋਂ ਕਹਿੰਦੀ, ਆਪਾਂ ਕੀ ਲੈਣਾ ਜਾ ਕੇ ਉੱਥੇ, ਗੱਡੀ ਲਿਆਂਦੀ ਹੋਊਗੀ, ਇਹਨੇ ਲਿਆਂਦੀ ਹੈ, ਆਪਾਂ ਕੀ ਲੈਣਾ ਇਹ ਤੋਂ। ਉਹ ਫਿਰ ਕਹਿਣ ਲੱਗਿਆ ਵੀ ਗੱਡੀ ਇਹਨੇ ਲਿਆਂਦੀ ਕਿੱਥੋਂ, ਪੈਸਾ ਤਾਂ ਇਹਦੇ ਕੋਲ ਹੈ ਨਹੀਂ ਸੀ, ਇਹਨੇ ਕੋਈ ਠੱਗੀ ਮਾਰੀ ਹੋ, ਇਹਨੇ ਕੋਈ ਬੇਈਮਾਨੀ ਕੀਤੀ ਹੋ, ਇਹਨੇ ਕੋਈ 2 ਨੰਬਰ ਦਾ ਪੈਸਾ ਹੋ। ਸ਼ੁਰੂ ਹੋ ਗਿਆ ਕੰਮ। ਗੱਡੀ ਉਹਨੇ ਲਿਆਂਦੀ ਹੈ, ਜਲਣ ਸਾਨੂੰ ਹੋ ਰਹੀ ਹੈ। ਫਿਰ ਜਲਣ ਵੀ ਕਿਹਦੇ ਨਾਲ ਹੋ ਰਹੀ ਹੈ? ਆਪਦੇ ਭਰਾ ਨਾਲ। ਪਰਿਵਾਰ ਦੇ ਵਿੱਚ ਨਾ ਕੋਈ ਬੰਦਾ ਥੋੜ੍ਹਾ ਜਿਹਾ ਅੱਗੇ ਵੱਧਦਾ ਹੈ ਤੇ ਪਰਿਵਾਰ ਦੇ ਵਿੱਚ ਹੀ ਇਹ ਇੱਕ ਦੂਜੇ ਦੀ ਵਿਰੋਧਤਾ ਬਹੁਤ ਹੋ ਜਾਂਦੀ। ਸਤਿਗੁਰੂ ਜੀ ਬਾਣੀ 'ਚ ਕਹਿੰਦੇ ਨੇ, ਕਹਿੰਦੇ ਜਦੋਂ ਸਾਧ ਸੰਗਤ ਕਰ ਲਈ ਨਾ, ਉਦੋਂ ਫਿਰ ਪਰਾਈ ਤਾਤ ਜਿਹੜੀ ਹੈ ਉਹ ਵਿਸਰ ਜੂਗੀ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੈਂ ਪਾਈ। ਕਹਿੰਦੇ ਉਦੋਂ ਦੂਰ ਹੋਊਗੀ ਜਦੋਂ ਸਾਧ ਸੰਗਤ ਕਰ ਲਓਗੇ। ਇੱਕ ਉਹ ਲੋਕ ਹਨ ਜਿਹੜੇ ਸਤ ਸੰਗਤ ਕਰਦੇ ਆ। ਉਹਨੇ ਆ ਕੇ ਦੱਸਿਆ, ਭਾਈ ਸਾਹਿਬ ਆਪਾਂ ਨਵੀਂ ਕੋਠੀ ਖਰੀਦੀ ਹੈ ਤੇ ਅੱਜ ਤੁਸੀਂ ਦਰਸ਼ਨ ਦੇਣੇ। ਤੇ ਭਾਈ ਸਾਹਿਬ ਖੁਸ਼ੀਆਂ ਨਾਲ ਗਦਗਦ ਹੋ ਗਏ। ਕਹਿਣ ਲੱਗੇ, ਜੀ ਜ਼ਰੂਰ ਆਵਾਂਗੇ, ਬਹੁਤ ਬਹੁਤ ਵਧਾਈਆਂ ਤੁਹਾਨੂੰ ਨਵੀਂ ਕੋਠੀ ਦੀਆਂ। ਇੱਕਦਮ ਚਿਹਰੇ 'ਤੇ ਰੌਣਕ ਆ ਗਈ। ਤੁਸੀਂ ਕਿਸੇ ਦਾ ਸੁੱਖ ਦੇਖ ਕੇ ਨਾ ਖੁਸ਼ ਹੋ।
ਜੇ ਕੋਈ ਗੁਆਂਢੀ ਵੀ ਹੈ ਨਾ, ਤੇ ਉਹਦਾ ਸੁੱਖ ਦੇਖ ਕੇ ਖੁਸ਼ ਹੋਵੋਗੇ ਤੇ ਮਹਾਰਾਜ ਤੁਹਾਡੇ ਤੇ ਖੁਸ਼ੀ ਬਖਸ਼ਿਸ਼ ਕਰੇਗਾ। ਤੇ ਜੇ ਤੁਸੀਂ ਕਿਤੇ ਆਪਣਿਆਂ ਨੂੰ ਦੇਖ ਕੇ ਹੀ ਅੰਦਰੋਂ ਸੜੀ ਗਏ, ਆਂਢ ਗੁਆਂਢ 'ਚ ਆਹ ਉਹਦੇ ਕੋਲੇ ਨਾ ਹੋਵੇ, ਮੇਰੇ ਕੋਲੇ ਹੋਣਾ ਚਾਹੀਦਾ ਹੈ, ਅੰਦਰੋਂ ਅੰਦਰ ਹੀ ਸੜੀ ਗਏ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਕੁਛ ਨਹੀਂ ਪੱਲੇ ਪੈਣਾ। ਪਰ ਹੋਊ ਇਹ ਉਦੋਂ ਜਦੋਂ ਤੁਸੀਂ ਸਤਸੰਗਤ ਕੀਤੀ ਨਾ, ਫਿਰ ਦੂਸਰੇ ਦੇ ਸੁੱਖ ਤੁਹਾਨੂੰ ਚੰਗੇ ਲੱਗਣਗੇ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਕਿਉਂਕਿ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਨਾ, ਜਿਹੜੇ ਘਰ 'ਚ ਬਾਣੀ ਪੜ੍ਹੀ ਜਾਂਦੀ ਹੈ, ਉਹਨਾਂ ਘਰਾਂ ਦੇ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਤੇ ਜੇ ਕੋਈ ਮਾੜਾ ਵੀ ਸੋਚਦਾ ਨਾ, ਉਹਦੀ ਮਾੜੀ ਸੋਚ ਨੂੰ ਸ਼ਹੀਦ ਸਿੰਘ ਅੰਦਰ ਨਹੀਂ ਆਉਣ ਦਿੰਦੇ। ਦਰਵਾਜ਼ੇ ਤੇ ਨਾ ਜਿਵੇਂ ਪਹਿਰੇਦਾਰ ਬੈਠੇ ਹੁੰਦੇ ਨੇ, ਇਸ ਤਰ੍ਹਾਂ ਸ਼ਹੀਦ ਸਿੰਘ ਪਹਿਰਾ ਦਿੰਦੇ ਆ। ਫਿਰ ਉੱਥੇ ਉਹ ਕਹਿੰਦੇ, ਇਸ ਘਰ 'ਚ ਬਾਣੀ ਪੜ੍ਹਨ ਵਾਲਾ ਰਹਿੰਦਾ ਹੈ, ਤੁਸੀਂ ਨਹੀਂ ਇੱਥੇ ਆ ਕੇ ਕੁਛ ਕਰ ਸਕਦੇ। ਹੁਣ ਕਦੇ ਕਿਸੇ ਨੇ ਗੁਰਦੁਆਰੇ ਤਵੀਤ ਕਰਾਇਆ? ਕਿਸੇ ਨੇ ਕੋਈ ਟੂਣਾ ਕੀਤਾ ਗੁਰਦੁਆਰੇ ਆ ਕੇ? ਕਿਉਂਕਿ ਪਤਾ ਵੀ ਇੱਥੇ ਚੱਲਣਾ ਹੀ ਨਹੀਂ। ਇਸ ਕਰਕੇ ਜਿਹੜਾ ਬੰਦਾ ਬਾਣੀ ਪੜ੍ਹਦਾ ਨਾ, ਉਹਨਾਂ ਦੇ ਨੇੜੇ ਕੋਈ ਟੂਣਾ ਟਾਮਣ, ਕੋਈ ਕਿਸੇ ਦਾ ਕੀਤਾ ਕਰਾਇਆ, ਕੁਛ ਵੀ ਹੁੰਦਾ, ਉਹਨਾਂ ਦੇ ਨੇੜੇ ਨਹੀਂ ਆਉਂਦਾ। ਇੱਥੋਂ ਤੱਕ ਵੀ ਜਦੋਂ ਮੌਤ ਵੀ ਆਊਗੀ ਨਾ, ਉਹ ਵੀ ਪੁੱਛ ਕੇ ਆਊਗੀ ਕਿ ਮੈਂ ਤੈਨੂੰ ਲੈ ਕੇ ਜਾਣਾ ਹੈ ਤੇ ਤੂੰ ਦੱਸ ਵੀ ਕਦੋਂ ਲੈ ਕੇ ਜਾਵਾਂ। ਮੌਤ ਵੀ ਉਹਨਾਂ ਲੋਕਾਂ ਤੋਂ ਡਰਦੀ ਹੈ। ਹੁਣ ਆਪਣੇ ਸਾਹਮਣੇ ਮਿਸਾਲ ਹੈ ਵੀ ਬਾਬਾ ਦੀਪ ਸਿੰਘ ਜੀ ਨੇ ਜਿੰਨਾ ਚਿਰ ਉਹਨਾਂ ਨੇ ਸ਼ੀਸ਼ ਭੇਟਾ ਨਹੀਂ ਕੀਤਾ ਜਾ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਚਰਨਾਂ 'ਚ, ਤੇ ਮੌਤ ਦੀ ਵੀ ਉੱਥੇ ਕੋਈ ਜੁਰਤ ਨਹੀਂ ਚੱਲੀ। ਸਿਰ ਧੜ ਨਾਲੋਂ ਵੱਖ ਹੋ ਗਿਆ ਤੇ ਉਹ ਹੱਥ ਦੀ ਹਥੇਲੀ ਤੇ ਰੱਖ ਕੇ ਲੈ ਗਏ। ਇਸ ਕਰਕੇ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਨਾ, ਉੱਥੇ ਆ ਮੇਰ ਤੇਰ ਦੀ ਖਤਮ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਅਰਦਾਸ ਕਰ, ਬਾਦਸ਼ਾਹ ਕਿਰਪਾ ਕਰ ਦਿਓ। ਇੱਕ ਤਾਂ ਅੰਦਰੋਂ ਆ ਮੋਹ ਜਿਹੜਾ ਨਾ, ਇਹ ਖਿੱਚੀ ਜਾਂਦਾ ਹੈ। ਇੱਕ ਤਾਂ ਇਹ ਖਤਮ ਹੋ ਜਾਵੇ ਤੇ ਪਾਤਸ਼ਾਹ ਮੇਰ ਤੇਰ ਜੀ ਖਤਮ ਹੋ ਜਾਏ। ਜਦੋਂ ਮੇਰ ਤੇਰ ਨਾ ਹੋਵੇ, ਫਿਰ ਸਾਰਿਆਂ ਨਾਲ ਪਿਆਰ ਹੋਊ ਤੇਰਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ। ਕਹਿੰਦੇ ਸਾਰਿਆਂ ਦੇ ਅੰਦਰ ਇੱਕ ਪਰਮੇਸ਼ਰ ਦੀ ਜੋਤ ਕੰਮ ਕਰ ਰਹੀ ਹੈ, ਉਹੀ ਬੋਲ ਰਿਹਾ ਬੈਠਾ। ਫਿਰ ਤੂੰ ਪਰਮੇਸ਼ਰ ਦੇ ਪਰਿਵਾਰ ਦੇ ਮੈਂਬਰਾਂ ਨਾਲ ਹੀ ਵਿਰੋਧ ਕਰੀ ਜਾਂਦਾ ਹੈ। ਅਸੀਂ ਸਾਰੇ ਨਾ ਇੱਕ ਪਿਤਾ ਸਾਡਾ ਤੇ ਅਸੀਂ ਉਹਦੇ ਸਾਰੇ ਪਰਿਵਾਰ ਦੇ ਮੈਂਬਰ ਹਾਂ।
ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ, ਅੱਜ ਦੇ ਹੁਕਮ ਵਿੱਚ ਇਹ ਸੋਝੀ ਬਖਸ਼ਿਸ਼ ਕੀਤੀ ਹੈ। ਕਹਿੰਦੇ ਕੋਈ ਬੰਦਾ ਝਾੜੂ ਮਾਰ ਰਿਹਾ ਸੀ, ਉਹਨਾਂ ਕੋਲੋਂ ਜਾ ਕੇ ਕਿਸੇ ਨੇ ਪੁੱਛਿਆ, ਕਹਿਣ ਲੱਗਾ, ਕੀ ਕਰਦਾ ਹੈ? ਕਹਿੰਦਾ, ਅੰਧੇਰਾ ਬਹੁਤ ਹੈ, ਝਾੜੂ ਨਾਲ ਬਾਹਰ ਕੱਢ ਰਿਹਾ। ਕਮਰੇ 'ਚ ਘੁੱਪ ਹਨੇਰਾ ਸੀ। ਉਹ ਸਿਆਣਾ ਬੰਦਾ ਕਹਿਣ ਲੱਗਿਆ, ਸੱਜਣਾ, ਝਾੜੂ ਨਾਲ ਹਨੇਰਾ ਦੂਰ ਨਹੀਂ ਹੁੰਦਾ। ਉਹਨੇ ਦਬਾ ਦਬ ਪਾਣੀ ਦੀ ਬਾਲਟੀ ਭਰ ਲਿਆਂਦੀ ਤੇ ਪਾਣੀ ਦੀ ਬਾਲਟੀ ਡੋਲ੍ਹ ਦਿੱਤੀ। ਕਹਿਣ ਲੱਗਾ, ਹੁਣ ਕੀ ਕਰਨ ਲੱਗਾ? ਕਹਿਣ ਲੱਗਾ, ਮੈਂ ਪਾਣੀ ਨਾਲ ਧੋ ਕੇ ਹਨੇਰਾ ਬਾਹਰ ਕੱਢਦਾ। ਕਹਿਣ ਲੱਗਾ, ਐਵੇਂ ਨਹੀਂ ਹੋਣਾ। ਉਹਨੇ ਪੱਖਾ ਚਲਾ ਦਿੱਤਾ। ਕਹਿਣ ਲੱਗਾ, ਪੱਖੇ ਨਾਲ ਤਾਂ, ਹਵਾ ਨਾਲ ਤਾਂ ਉੱਡ ਕੇ ਹਨੇਰਾ ਦੂਰ ਜਾ ਵੜੂ ਨਾ। ਉਹ ਕਹਿਣ ਲੱਗਾ, ਸੱਜਣਾ, ਐਵੇਂ ਨਹੀਂ ਹੋਣਾ, ਸਮਝ ਤੋਂ ਕੰਮ ਲੈ। ਫਿਰ ਉਹ ਕਹਿਣ ਲੱਗਾ, ਤੂੰ ਹੀ ਦੱਸ ਹੁਣ ਮੈਨੂੰ ਵੀ ਹਨੇਰਾ ਕਿਵੇਂ ਦੂਰ ਹੋ ਸਕਦਾ ਹੈ? ਉਹ ਕਹਿਣ ਲੱਗਾ, ਦੀਵਾ ਹੈ ਘਰ 'ਚ? ਕਹਿੰਦਾ, ਹਾਂ, ਦੀਵਾ ਹੈ। ਬੱਤੀ ਹੈ, ਤੇਲ ਹੈ? ਕਹਿਣ ਲੱਗੇ, ਸਭ ਕੁਛ ਹੈ। ਕਹਿਣ ਲੱਗਾ, ਲਿਆ ਫਿਰ ਡੱਬੀ ਲੈ ਕੇ ਆ। ਕਹਿਣ ਲੱਗਾ, ਡੱਬੀ ਹੈ ਨਹੀਂ। ਸਿੱਖਾਂ ਵਾਲੀ ਡੱਬੀ ਉਹਨੇ ਜੇਬ ਚੋਂ ਕੱਢੀ, ਉਹਨੇ ਜਦੋਂ ਜਗਾਇਆ ਤੇ ਦੀਵੇ ਨਾਲ ਇੱਕਦਮ ਹਨੇਰਾ ਦੂਰ ਹੋ ਗਿਆ। ਕਹਿਣ ਲੱਗਾ, ਸੱਜਣਾ, ਜਦੋਂ ਗਿਆਨ ਦਾ ਦੀਵਾ ਅੰਦਰ ਜਗੂਗਾ ਨਾ, ਉਦੋਂ ਅੰਦਰੋਂ ਹਨੇਰਾ ਦੂਰ ਹੋਊਗਾ। ਸਾਡੇ ਅੰਦਰ ਵੀ ਅਗਿਆਨਤਾ ਦਾ ਹਨੇਰਾ ਤੇ ਅਸੀਂ ਕੱਢਣਾ ਚਾਹੁੰਦੇ ਹਾਂ, ਝਾੜੂ ਨਾਲ, ਹਵਾ ਨਾਲ ਜਾਂ ਪਾਣੀ ਨਾਲ ਨਹੀਂ ਨਿਕਲਦਾ। ਅੰਦਰ ਜਦੋਂ ਗਿਆਨ ਦਾ ਦੀਵਾ ਜਗੂਗਾ ਨਾ, ਸਤਿਗੁਰੂ ਜੀ ਦੀਵਾ ਬਲੇ ਅੰਧੇਰਾ ਜਾਏ, ਫਰਮਾਨ ਹੈ ਸਤਿਗੁਰੂ ਜੀ ਦਾ। ਮਿਟਿਆ ਅੰਧੇਰਾ ਚੰਦ ਚੜ੍ਹਿਆ, ਅਗਿਆਨਤਾ ਦੇ ਅੰਧੇਰੇ ਨੂੰ ਦੂਰ ਕਰਨ ਦੀ ਨਿਸ਼ਾਨੀ ਹੈ। ਜਦੋਂ ਗਿਆਨ ਦਾ ਦੀਵਾ ਜਗਿਆ ਤੇ ਨਾਲ ਦੀ ਨਾਲ ਚਾਨਣ ਹੋ ਗਿਆ। ਉਹ ਦੀਵੇ ਨਾਲ ਜਿਵੇਂ ਬਾਹਰਲਾ ਹਨੇਰਾ ਦੂਰ ਹੋਇਆ, ਅੰਦਰ ਗਿਆਨ ਦਾ ਦੀਵਾ ਜਗਿਆ ਤੇ ਅੰਦਰੋਂ ਵੀ ਹਨੇਰਾ ਦੂਰ ਹੋ ਗਿਆ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਕਹਿੰਦੇ ਅੰਦਰ ਨਾ ਗੁਰੂ ਪਾਤਸ਼ਾਹ ਜੀ ਨਾਲ ਮਿਲ ਕੇ ਅੰਦਰ ਦੀਵਾ ਪਿਆ ਹੈ, ਤਿਆਰ ਹੈ ਦੀਵਾ, ਉਹਦੇ 'ਚ ਤੇਲ ਵੀ ਹੈ, ਬੱਤੀ ਵੀ ਹੈ, ਪਰ ਉਹਨੂੰ ਜਗਾਉਣ ਦੀ ਲੋੜ ਹੈ। ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹੋ ਪੁੱਛਿਆ ਸੀ, ਕਹਿਣ ਲੱਗੇ, ਭਾਈ, ਨਾਂ ਕੀ ਹੈ ਤੇਰਾ? ਕਹਿਣ ਲੱਗਾ, ਜੀ, ਮਾਂ ਬਾਪ ਨੇ ਨਾਮ ਰੱਖਿਆ ਦੀਪਾ।
ਸਤਿਗੁਰੂ ਜੀ ਕਹਿੰਦੇ, "ਦੀਪਿਆ, ਦੀਪ ਜਗਾ ਦਈਏ?" ਕਹਿਣ ਲੱਗਾ, "ਪਾਤਸ਼ਾਹ, ਜਗਾ ਦਿਓ।" ਫਿਰ ਐਸਾ ਜਗਾਇਆ, ਜਿਨ੍ਹਾਂ ਨੇ ਆਪਣੇ ਕੋਮਲ ਹੱਥਾਂ ਦੇ ਨਾਲ ਨਾ ਚਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਲਿਖਾਏ, ਵੱਡੀਆਂ ਵੱਡੀਆਂ ਜੰਗਾਂ ਦੇ ਵਿੱਚ ਹਿੱਸਾ ਲਿਆ ਔਰ ਆਖਰ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਆਪਣਾ ਸ਼ੀਸ਼ ਵੀ ਸਤਿਗੁਰੂ ਜੀ ਦੇ ਚਰਨਾਂ 'ਚ ਅਰਪਣ ਕਰ ਦਿੱਤਾ। ਸਾਰੀ ਜ਼ਿੰਦਗੀ ਸਮਰਪਿਤ ਹੋ ਗਈ। ਦੋ ਤਰ੍ਹਾਂ ਦੇ ਨਾਲ ਮਨੁੱਖਾਂ ਦੀ ਚੋਣ ਕੀਤੀ ਜਾਂਦੀ ਹੈ। ਇੱਕ ਹੁੰਦਾ ਹੈ ਇਲੈਕਸ਼ਨ ਤੇ ਇੱਕ ਹੁੰਦਾ ਸਿਲੈਕਸ਼ਨ। ਇਹ ਦੁਨੀਆ ਦੇ ਵਿੱਚ ਨਾ ਇੱਕ ਆਮ ਕਹਾਵਤ ਹੈ, ਇੱਕ ਤਾਂ ਹੁੰਦਾ ਹੈ ਇਲੈਕਸ਼ਨ ਤੇ ਦੂਸਰਾ ਹੁੰਦਾ ਸਿਲੈਕਸ਼ਨ। ਅੱਜ ਦੇ ਯੁੱਗ ਵਿੱਚ ਇਲੈਕਸ਼ਨ ਨਾਲ ਚੁਣੇ ਨੂੰ ਲੋਕ ਆਪਣੀ ਮਰਜ਼ੀ ਨਾਲ ਕਿਸੇ ਨੂੰ ਵੀ ਚੁਣ ਸਕਦੇ ਆ। ਸਿਲੈਕਸ਼ਨ ਹੁੰਦਾ ਜਿਹੜਾ ਕਿਸੇ ਨੂੰ ਨਿਯੁਕਤੀ ਕਰ ਦੇਣਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਦੀ ਚੋਣ ਕੀਤੀ ਸੀ ਤੇ ਚੋਣ ਕੀਤੀ ਕਿਸ ਤਰੀਕੇ ਦੇ ਨਾਲ? ਸਤਿਗੁਰੂ ਪਾਤਸ਼ਾਹ ਜੀ ਨੇ ਬਹੁਤ ਜ਼ਿਆਦਾ ਪਰਖ ਕੀਤੀ, ਬੜੀ ਪਰਖ ਕੀਤੀ ਤੇ ਆਖਰ ਸਫਲਤਾ ਮਿਲੀ। ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ ਪਰਖ ਕੀਤੀ ਤੇ ਉਹਨਾਂ ਦੇ ਸਿਰ ਤੇ ਤਾਜ ਟਿਕਿਆ। ਦੂਸਰੇ ਪਾਸੇ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਮੰਜੀਆਂ ਥਾਪੀਆਂ, ਉਹ ਸੀ ਸਿਲੈਕਸ਼ਨ। ਤੇ ਮੰਜੀਆਂ ਬਾਅਦ ਵਿੱਚ ਉਹ ਆਪਣੇ ਆਪ ਨੂੰ ਗੁਰੂ ਸਮਝਣ ਲੱਗ ਪਏ, ਆਪਣੇ ਆਪ ਨੂੰ ਹੀ, ਕਿਉਂਕਿ ਸਿਲੈਕਸ਼ਨ ਕੀਤੀ ਸੀ, ਉਹ ਉਹਨਾਂ ਦੀ ਚੋਣ ਜਿਹੜੀ ਸੀ ਨਾ, ਪੂਰੀ ਪ੍ਰਕਿਰਿਆ ਦੇ ਨਾਲ ਨਹੀਂ ਹੋਈ ਸੀ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੂੰ ਇੱਕ ਇੱਕ ਗੱਲ ਦੇ ਤੋਂ ਪਰਖਿਆ ਨਾ, ਇਸ ਤਰ੍ਹਾਂ 22 ਮੰਜੀਆਂ ਜਿਹੜੀਆਂ ਥਾਪੀਆਂ ਸੀ, ਉਹਨਾਂ ਨੂੰ ਇੰਨਾ ਪਰਖਿਆ ਨਹੀਂ ਗਿਆ ਸੀ। ਉਹਨਾਂ ਨੂੰ ਨਿਯੁਕਤੀ ਕਰ ਦਿੱਤੀ ਵੀ ਤੁਸੀਂ ਇਸ ਪਾਸੇ ਜਾ ਕੇ ਪ੍ਰਚਾਰ ਕਰਨਾ, ਤੁਸੀਂ ਇਸ ਪਾਸੇ। ਆਖਰ ਉਹ ਜਿਹੜੀਆਂ ਮੰਜੀਆਂ ਸੀ ਨਾ, ਆਪਣੇ ਆਪ ਨੂੰ ਗੁਰੂ ਸਮਝਣ ਲੱਗ ਪਈਆਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਵੀ ਜਿਸ ਵਕਤ ਭਾਈ ਮੱਖਣ ਸ਼ਾਹ ਨੇ ਚੋਣ ਕਰਨੀ ਚਾਹੀ ਤੇ ਉਦੋਂ ਵੀ ਮੰਜੀਆਂ ਡਾਹੀਆਂ ਹੋਈਆਂ ਤੇ ਬੈਠੇ ਨੇ, ਪਰ ਉਹਨੇ ਪਹਿਲਾਂ ਬੜੀ ਪਰਖ ਕੀਤੀ, ਪੰਜ ਪੰਜ ਮੋਹਰਾਂ ਅੱਗੇ ਰੱਖੀਆਂ। ਜਿਹੜੇ ਉਵੇਂ ਨਿਯੁਕਤ ਹੋਏ ਸੀ ਨਾ ਸਰਬ ਮਰਜ਼ੀ ਦੇ ਨਾਲ, ਉਹ ਤਾਂ ਪੰਜ ਮੋਹਰਾਂ ਤੇ ਖੁਸ਼ ਹੋ ਗਏ। ਤੇ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੇ ਪੂਰਨ ਪਰਖ ਕਰਕੇ ਜਿਨ੍ਹਾਂ ਨੂੰ ਸੇਵਾ ਮਿਲਣੀ ਸੀ, ਉਹ ਉਹਨਾਂ ਦੀ ਫਿਰ ਜਦੋਂ ਮੌਕਾ ਆਇਆ ਨਾ, ਤੇ ਪੰਜ ਮੋਹਰਾਂ ਰੱਖੀਆਂ ਤੇ ਉਹਨਾਂ ਨੇ ਮੋਢਾ ਦਿਖਾਤਾ, ਕਹਿਣ ਲੱਗਿਆ, ਦੇਖੋ, ਬੇੜਾ ਤੇਰਾ ਮਿੱਟੀ ਦੇ ਵਿੱਚ ਖੁੱਭ ਗਿਆ ਸੀ ਤੇ ਸਾਰਾ ਕੁਛ ਰੁੜ੍ਹ ਜਾਣਾ ਸੀ, ਆਹ ਮੋਢੇ ਤੇ ਅਜੇ ਵੀ ਨਿਸ਼ਾਨ ਪਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਸੰਦਾਂ ਦੀ ਸਿਲੈਕਸ਼ਨ ਕੀਤੀ ਸੀ ਤੇ ਉਹ ਮਸੰਦ ਜਿਹੜੇ ਆ ਨਾ, ਬਾਅਦ 'ਚ ਗੁਰੂ ਸਾਹਿਬ ਜੀ ਨੂੰ ਆਪਣੇ ਹੱਥੀਂ ਫੂਕਣੇ ਪਏ, ਕੁਕਰਮਾਂ 'ਚ ਪੈ ਗਏ ਸੀ। ਇਸ ਕਰਕੇ ਜਿਹੜੇ ਚੋਣ ਹੈ ਨਾ, ਇਹ ਜਦੋਂ ਪੂਰਾ ਵਿਚਾਰ ਕਰਕੇ ਕੀਤੀ ਜਾਂਦੀ ਹੈ, ਉਹਦੇ ਗੁਣ ਦੇਖੇ ਜਾਂਦੇ ਹੈ, ਫੇਰ ਹੁੰਦਾ ਹੈ, ਨਿਯੁਕਤੀ ਹੁੰਦੀ ਹੈ ਨਾ, ਉਹ ਕਾਮਯਾਬ ਹੁੰਦੀ ਹੈ। ਤੇ ਜਿਹੜਾ ਅਸੀਂ ਊਂ ਹੀ ਤੁਰੇ ਜਾਂਦੇ, ਹੁਣ ਜੇ ਅੱਜ ਤਾਂ ਕਿਸੇ ਕੋਈ ਮੁਲਾਜ਼ਮ ਵੀ ਰੱਖਣਾ ਨਾ, ਤੇ ਅਗਲਾ ਕਹਿੰਦਾ ਪਹਿਲਾਂ ਇੰਟਰਵਿਊ ਲਈਏ। ਜਿਹੜਾ ਇੰਟਰਵਿਊ ਲਈਏ, ਤੁਸੀਂ ਉਹਨੂੰ ਹਫ਼ਤਾ ਕੁ ਪਰਖ, ਅੱਜ ਹੁਣ ਸਰਕਾਰ ਨੇ ਕਰਤਾ ਵੀ ਸਾਲ ਪਰਖ ਦਾ ਸਮਾਂ ਰੱਖਤਾ। ਜਿਹੜਾ ਮੁਲਾਜ਼ਮ ਭਰਤੀ ਕਰਦੀ ਹੈ ਨਾ ਸਰਕਾਰ, ਇੱਕ ਸਾਲ ਉਹਦੀ ਪਰਖ ਕਰਦੀ ਹੈ, ਦੇਖਦੇ ਆ ਵੀ ਇਹਦੇ ਸਾਲ ਦੇ ਵਿੱਚ ਇਹ ਕਿਹੋ ਜਿਹੇ ਕੰਮ ਕਰਦਾ ਹੈ, ਤੇ ਸਾਲ ਦੇ ਵਿੱਚ ਜੇ ਚੰਗੇ ਕੰਮ ਕਰਦਾ ਤਾਂ ਕਾਮਯਾਬ ਹੋ ਜਾਂਦਾ। ਅੱਜ ਘਰ 'ਚ ਵੀ ਕਿਸੇ ਨੇ ਜੇ ਨੌਕਰ ਰੱਖਣਾ, ਜੇ ਫੜਿਆ ਤੁਰੇ ਜਾਂਦੇ ਨੂੰ ਕਹਿ ਤਾ ਨਾ ਵੀ ਆ ਜਾ ਭਾਈ, ਮੈਨੂੰ ਨੌਕਰ ਦੀ ਲੋੜ ਆ, ਤੂੰ ਆ ਜਾ, ਉਹ ਕੰਮ ਨਹੀਂ ਕਾਮਯਾਬ ਹੁੰਦਾ, ਕਦੇ ਨਾ ਕਦੇ ਉਹ ਧੋਖਾ ਦੇ ਜਾਂਦਾ। ਉਹਦੀ ਪਰਖ ਕਰੋ। ਅੱਜ ਅਸੀਂ ਗੁਰੂ ਧਾਰਨ ਕਰਨਾ ਹੈ ਤੇ ਉੱਥੇ ਵੀ ਅਸੀਂ ਕਦੇ ਪਰਖ ਨਹੀਂ, ਅਸੀਂ ਕਦੇ ਸੋਚਿਆ ਹੀ ਨਹੀਂ। ਜਿਹੜਾ ਕੋਈ ਮਾਲਾ ਲਈ ਫਿਰਦਾ ਹੈ, ਜਿਹੜਾ ਕੋਈ ਪਖੰਡ ਕਰੀ ਜਾਂਦਾ ਹੈ, ਉਹਦੇ ਮਗਰ ਲੱਗ ਕੇ। ਅਸੀਂ ਦੇਖਦੇ ਹਾਂ ਵੱਡੀਆਂ ਗੱਡੀਆਂ, ਅਸੀਂ ਦੇਖਦੇ ਹਾਂ ਉਹਨਾਂ ਦੇ ਚਿੱਟੇ ਚੋਲੇ, ਅਸੀਂ ਦੇਖਦੇ ਹਾਂ ਉਹਨਾਂ ਦੀ ਰਹਿਣ ਬਹਿਣ, ਠਾਠ ਬਾਠ, ਬਸ ਉੱਥੇ ਡੋਲ ਜਾਂਦੇ। ਅੱਜ ਦੇਖਿਆ ਕਿੰਨੇ ਉਹੋ ਜਿਹੇ ਲੋਕ ਆ ਇੱਕ ਡੇਰੇ ਦੀ ਮਹੰਤੀ ਵਾਸਤੇ ਜਗਮਾਲ ਵਾਲੇ ਲੋਕ ਕਿਵੇਂ ਛਿੱਤਰੋ ਛਿੱਤਰੀ ਹੋ ਰਹੇ ਨੇ, ਕਿਉਂਕਿ ਪਰਖ ਨਹੀਂ। ਉੱਥੇ ਪਰਖ ਕਰਕੇ ਕਿਸੇ ਨੂੰ ਵੀ ਸੰਗਤ ਬਿਠਾ ਸਕਦੀ ਹੈ, ਕਿਸੇ ਨੂੰ ਜ਼ਿੰਮੇਵਾਰੀ ਦੇ ਸਕਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੂੰ ਇਸ ਮਾਰਗ ਤੇ ਤੁਰਿਆ ਨਾ, ਇਹਦੇ ਇੱਕ ਇੱਕ ਗੁਣ ਦਾ ਧਾਰਨੀ ਹੋ। ਦੇਖ ਨੇੜੇ ਹੋ ਕੇ, ਜਦੋਂ ਤੂੰ ਸਤਿਗੁਰੂ ਜੀ ਦੇ ਚਰਨਾਂ 'ਚ ਆਏਗਾ ਨਾ, ਨੇੜੇ ਹੋ ਕੇ ਬੈਠੇਗਾ ਤੇ ਦੇਖੇਗਾ ਵੀ ਕੀ ਕੁਛ ਤੈਨੂੰ ਨਜ਼ਰ ਆਉਂਦਾ। ਇੱਕ ਬੀਬੀ ਕਹਿਣ ਲੱਗੀ, ਕਹਿੰਦੀ ਜੀ ਅਸੀਂ ਤਾਂ ਸਾਰੀ ਉਮਰ ਹੀ ਲੋਕਾਂ ਦੇ ਹੁਕਮਾਂ ਮੁਤਾਬਕ ਹੀ ਚੱਲਣਾ ਪੈਂਦਾ ਸਾਨੂੰ ਬੀਬੀਆਂ ਨੂੰ ਤਾਂ। ਮੈਂ ਕਿਹਾ ਜੀ ਕਿਵੇਂ? ਕਹਿੰਦੇ ਜਦੋਂ ਛੋਟੇ ਹੁੰਦੇ ਆ, ਮਾਂ ਬਾਪ ਦੇ ਕਹਿਣ ਮੁਤਾਬਕ ਚੱਲਣਾ ਪੈਂਦਾ। ਜਦੋਂ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, ਵਿਆਹ ਹੋ ਜਾਂਦਾ, ਘਰ ਵਾਲੇ ਦੇ ਹੁਕਮ ਮੁਤਾਬਕ ਚੱਲਣਾ ਪੈਂਦਾ, ਜਿਵੇਂ ਉਹ ਕਹਿੰਦਾ। ਜਦੋਂ ਉਦੋਂ ਥੋੜ੍ਹੀ ਜਿਹੀ ਉਮਰ ਸਿਆਣੀ ਹੋ ਜਾਂਦੀ ਹੈ, ਪੁੱਤ ਹੋ ਜਾਂਦੇ ਆ, ਬੱਚੇ ਹੋ ਜਾਂਦੇ, ਉਹਨਾਂ ਦੇ ਮੁਤਾਬਕ ਚੱਲਣਾ ਪੈਂਦਾ। ਜਦੋਂ ਬੁਢੇਪਾ ਆ ਜਾਂਦਾ, ਪੋਤਰਿਆਂ ਦੇ ਮੁਤਾਬਕ ਚੱਲਣਾ ਪੈਂਦਾ। ਉਹ ਕਹਿਣਗੇ, ਵਿਆਹ ਤੇ ਜਾ ਰਹੇ ਸੀ ਤੇ ਦਾਦੀ ਕਹਿਣ ਲੱਗੀ, ਬੇਟਾ ਮੈਂ ਵੀ ਨਾਲ ਚੱਲੂੰ। ਕਹਿਣਗੇ, ਤੂੰ ਕੀ ਕਰਨਾ? ਤੂੰ ਉੱਥੇ ਜਾ ਕੇ ਕੀ ਕਰਨਾ? ਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਕਰਨਾ? ਉਹ ਕਹਿਣ ਲੱਗੀ, ਮੈਨੂੰ ਵੀ ਵਿਆਹ ਤੇ ਲੈ ਚੱਲੋ, ਮੈਨੂੰ ਵੀ ਖੁਸ਼ੀ ਹੈ, ਮੈਂ ਵੀ ਵਿਆਹ ਤੇ ਜਾਊਂ। ਕਹਿਣ ਲੱਗੇ, ਨਹੀਂ, ਤੂੰ ਘਰੇ ਬੈਠ, ਤੇਰਾ ਕੋਈ ਕੰਮ ਨਹੀਂ।
ਉਹ ਕਹਿਣ ਲੱਗੀ, ਸਾਡੀ ਤਾਂ ਜੀ ਸਾਰੀ ਉਮਰ ਹੀ ਲੋਕਾਂ ਦੇ ਹੁਕਮ ਮੁਤਾਬਕ ਚੱਲਣ 'ਚ ਨਿਕਲ ਜਾਂਦੀ। ਇਸ ਕਰਕੇ ਜੇ ਅਸੀਂ ਗੁਰੂ ਪਾਤਸ਼ਾਹ ਜੀ ਦੇ ਹੁਕਮ ਮੁਤਾਬਕ ਚੱਲ ਪੈਂਦੇ ਤਾਂ ਹੋ ਸਕਦਾ ਸਾਡਾ ਜੀਵਨ ਹੀ ਸਫਲਾ ਹੋ ਜਾਂਦਾ। ਅੱਜ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਆਪਾਂ ਸਤਿਗੁਰੂ ਜੀ ਦਾ ਪਵਿੱਤਰ ਪਾਵਨ ਹੁਕਮ ਸਰਵਣ ਕਰਨਾ ਹੈ ਤੇ ਉਹਦੇ ਵਿੱਚ ਆਪਾਂ ਦੇਖਣਾ ਹੈ, ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਅਰਦਾਸ ਕਰਨ ਦਾ ਤਰੀਕਾ ਦੱਸਿਆ ਸਤਿਗੁਰੂ ਜੀ ਨੇ ਅੱਜ। ਸਿੱਖਾ, ਅਰਦਾਸ ਕਰ, ਮੇਰੇ ਅੰਦਰੋਂ ਆਹ ਭਿਆਨਕ ਰੋਗ ਨਿਕਲ ਜਾਣ। ਕਹਿੰਦੇ ਜੇ ਇੱਕ ਗੁਣ ਆ ਗਿਆ ਨਾ, ਤੇ ਗੁਣ ਆਪਣੇ ਸਾਰੇ ਪਰਿਵਾਰ ਨੂੰ ਹੀ ਬੁਲਾ ਲੈਂਦਾ ਹੈ। ਗੁਣਾਂ ਦਾ ਵੀ ਪਰਿਵਾਰ ਹੈ ਤੇ ਔਗਣਾਂ ਦਾ ਵੀ ਪਰਿਵਾਰ ਹੈ। ਜੇ ਇੱਕ ਗੁਣ ਆ ਗਿਆ ਤਾਂ ਆਪਣੇ ਸਾਰੇ ਪਰਿਵਾਰ ਨੂੰ ਬੁਲਾਉਂਦਾ, ਉਹਦੇ 'ਚ ਅਨੇਕਾਂ ਹੀ ਗੁਣ ਪੈਦਾ ਕਰ ਦਿੰਦਾ ਹੈ। ਤੇ ਜੇ ਇੱਕ ਔਗਣ ਆ ਗਿਆ ਤੇ ਔਗਣ ਆਪਣੇ ਸਾਰੇ ਪਰਿਵਾਰ ਨੂੰ ਬੁਲਾਉਂਦਾ, ਉਹਦੇ 'ਚ ਅਨੇਕਾਂ ਹੀ ਔਗਣ, ਇੱਕ ਔਗਣ ਤੋਂ ਅਨੇਕਾਂ ਔਗਣ ਪੈਦਾ ਹੋ ਜਾਂਦੇ ਹੈ। ਇਹ ਧਿਆਨ ਦਿਓ, ਜੇ ਬੰਦਾ ਸ਼ਰਾਬ ਪੀਂਦਾ ਨਾ, ਉਹ ਮਾਸ ਵੀ ਖਾਊਗਾ। ਜਿਹੜਾ ਮਾਸ ਖਾਊਗਾ, ਵਿਕਾਰੀ ਵੀ ਹੋਊਗਾ। ਜਿਹੜਾ ਬੰਦਾ ਵਿਕਾਰੀ ਹੋਇਆ, ਪਰਾਏ ਘਰ ਤੱਕੂਗਾ। ਜਿਹੜਾ ਬੰਦਾ ਪਰਾਏ ਘਰ ਤੱਕਦਾ, ਚੋਰੀ ਵੀ ਕਰੂਗਾ, ਠੱਗੀ ਵੀ ਕਰੂਗਾ, ਬੇਈਮਾਨੀ ਕਰੂਗਾ, ਸਾਰੇ ਔਗਣ ਉਹਦੇ 'ਚ ਆ ਜਾਣਗੇ। ਜਿਹੜਾ ਸਤ ਸੰਗਤ ਕਰਦਾ ਹੋਇਆ ਸਿਮਰਨ ਕਰੂਗਾ, ਆਪ ਜਪੂਗਾ, ਦੂਸਰਿਆਂ ਨੂੰ ਜਪਾਊਗਾ, ਉਹਦੇ 'ਚ ਗੁਣ ਪੈਦਾ ਹੋ ਜਾਣੇ। ਅੱਜ ਪਾਤਸ਼ਾਹ ਜੀ ਕਿਰਪਾ ਕਰਦੇ, ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸੋਰਠ ਮਹੱਲਾ ਪੰਜਵਾਂ ਪੰਜ ਪਦਾ। ਅੱਜ ਦਾ ਪਵਿੱਤਰ ਹੁਕਮਨਾਮੇ ਦਾ ਸ਼ਬਦ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਦੀ ਰਸਨਾ ਚੋਂ ਉਚਾਰਨ ਹੋਇਆ ਹੈ ਤੇ ਪੰਜ ਪਦਾਂ ਵਾਲਾ ਇਹ ਸ਼ਬਦ ਹੈ। ਜਿਵੇਂ ਦੋ ਪਦੇ ਹੁੰਦਾ ਹੈ, ਇਹ ਪੰਜ ਪਦਾਂ ਵਾਲਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਓ ਆਪਾਂ ਸਰਵਣ ਕਰੀਏ ਸਤਿਗੁਰੂ ਜੀ ਤੋਂ। ਬਿਨਸੇ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਅੰਦਰੋਂ ਮੋਹ ਖਤਮ ਕਰ, ਕਿਰਪਾ ਕਰ। ਤੇ ਆਹ ਮੇਰ ਤੇਰ ਜਿਹੀ ਹੈ ਨਾ ਜਿਹੜੀ, ਇਹ ਮੈਂ ਹਿਰਦੇ 'ਚ ਨਾ ਪੱਕੇ ਤੌਰ ਤੇ ਵਸਾਈ ਫਿਰਦਾ ਵੀ ਆਹ ਮੇਰਾ ਹੈ, ਆਹ ਬੇਗਾਨਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੁੱਛਿਆ ਸੀ, ਕਹਿਣ ਲੱਗੇ, ਇਹ ਤੁਹਾਡੇ ਨਾਲ ਕੌਣ ਹੈ? ਕਹਿਣ ਲੱਗੇ, ਜੀ ਮੇਰੀ ਸਿੰਘਣੀ ਹੈ। ਉਹ ਬੀਬਾ ਨੂੰ ਪੁੱਛਿਆ, ਕਹਿਣ ਲੱਗੇ, ਕੌਣ ਨੇ? ਕਹਿਣ ਲੱਗੇ, ਜੀ ਮੇਰੇ ਸਿੰਘ ਸਾਹਿਬ ਹੈ, ਮੇਰੇ ਪਤੀ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ, ਮੇਰਾ ਕੌਣ ਹੈ? ਤੁਸੀਂ ਇਹਨਾਂ ਦੇ ਹੋ, ਇਹ ਤੁਹਾਡੇ ਹੈ, ਮੇਰਾ ਕੌਣ ਹੈ?
ਉਹ ਤੁਸੀਂ ਗੁਰੂ ਦੇ ਸਿੱਖ ਬਣਨਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਐਸਾ ਉਪਦੇਸ਼ ਦਿੱਤਾ, ਕਹਿਣ ਲੱਗੇ ਜੀ ਅਸੀਂ ਤਾਂ ਤੁਹਾਡੇ ਹੀ ਹੈ, ਸਾਤੋਂ ਗਲਤੀ ਹੋ ਗਈ। ਹੁਣ ਸਤਿਗੁਰੂ ਜੀ ਦੇ ਕੋਲ ਅਰਦਾਸ ਕਰਨੀ ਹੈ, ਆਹ ਜਿਹੜੀ ਮੇਰ ਤੇਰ ਜੀ ਅੰਦਰ ਵਸੀ ਹੈ ਨਾ ਪਾਤਸ਼ਾਹ, ਤੁਸੀਂ ਕਿਰਪਾ ਕਰੋ ਤਾਂ ਕੱਟੀ ਜਾ ਸਕਦੀ ਹੈ। ਤੇ ਫੇਰ ਹੀ ਸਾਡਾ ਜਿਹੜੇ ਅੰਦਰ ਜਲਣਾ ਨਾ ਇੱਕ ਦੂਜੇ ਤੱਕ, ਉਹ ਖਤਮ ਹੋਊਗੀ। ਸੰਤੋ ਇਹਾ ਬਤਾਵੋ ਕਾਰੀ, ਸੰਤ ਜਨੋ ਕੋਈ ਇਹੋ ਜਿਹਾ ਕੰਮ ਦੱਸੋ, ਕਾਰੀ ਹੁੰਦਾ ਕਿਰਤ, ਕੋਈ ਇਹੋ ਜਿਹਾ ਕੰਮ ਦੱਸੋ ਜੀ, ਐਸੀ ਜੁਗਤੀ ਦੱਸੋ ਜਿਹੜੀ ਜੁਗਤੀ ਦੇ ਨਾਲ ਅੰਦਰੋਂ ਮੇਰ ਤੇਰ ਖਤਮ ਹੋ ਜੇ। ਜਿਤ ਹਉਮੈ ਗਰਬ ਨਿਵਾਰੀ, ਜਿਸ ਤਰੀਕੇ ਦੇ ਨਾਲ ਅੰਦਰੋਂ ਹਉਮੈ ਤੇ ਹੰਕਾਰ ਜਿਹੜਾ ਇਹ ਖਤਮ ਹੋ ਜਾਵੇ, ਇਹੋ ਜਿਹੀ ਕੋਈ ਜੁਗਤੀ ਦੱਸੋ। ਰਹਾਉ ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾ ਸਗਲ ਦੇ ਨਾਰੀ। ਪਾਤਸ਼ਾਹ ਕਿਰਪਾ ਕਰੋ, ਹਰ ਸਮੇਂ ਵਿੱਚ ਪਾਰ ਬ੍ਰਹਮ ਪਰਮੇਸ਼ਰ ਨੂੰ ਮੈਂ ਹਾਜ਼ਰ ਨਾਜ਼ਰ ਮੰਨਾਂ, ਐਸੀ ਕਿਰਪਾ ਕਰ ਦਿਓ। ਤੇ ਸਾਰਿਆਂ ਦੇ ਮੈਂ ਚਰਨਾਂ ਦੀ ਧੂੜ ਬਣ ਕੇ ਜੀਵਨ ਬਤੀਤ ਕਰਾਂ। ਇਹ ਨਹੀਂ ਵੀ ਰੇਤਾ ਹੀ ਬਣ ਜਾਣਾ। ਆਪਣੇ ਅੰਦਰ ਇੰਨੀ ਨਿਮਰਤਾ ਲਿਆ ਵੀ ਜਿਵੇਂ ਰੋੜੇ ਪਏ ਰਸਤੇ 'ਚ, ਰੋੜੇ ਨੂੰ ਲੋਕ ਠੇਡੇ ਮਾਰਦੇ ਆ ਨਾ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਕੋਈ ਇੱਧਰ ਸੁੱਟ ਦਿੰਦਾ, ਕੋਈ ਇੱਧਰ ਸੁੱਟ ਦਿੰਦਾ। ਇਸ ਤਰ੍ਹਾਂ ਦੀ ਨਿਮਰਤਾ ਅੰਦਰ ਲਿਆ। ਤੈਨੂੰ ਕੋਈ ਕੁਛ ਕਹਿੰਦਾ ਹੈ ਤੇ ਫਿਰ ਜੇ ਤੂੰ ਅੱਗੋਂ ਉਹੋ ਜਿਹਾ ਜਵਾਬ ਦਿੰਦਾ, ਫਿਰ ਤੇਰੇ ਅੰਦਰ ਨਿਮਰਤਾ ਨਹੀਂ। ਨਿਮਾਣਾਪਣ ਲਿਆ, ਜੇ ਕੁਛ ਕਹਿ ਦਿੰਦਾ ਸੱਤ ਵਚਨ ਜੀ। ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੇ ਦੋ ਬਚਨ ਕਮਾਏ ਸੀ, ਭਲਾ ਜੀ ਤੇ ਭੁੱਲਾ ਜੀ। ਕਹਿੰਦੇ ਚਾਦਰਾਂ ਧੋਣ ਜਾ ਰਹੇ ਹੈ ਤੇ ਬਾਬਾ ਬੁੱਢਾ ਜੀ ਕਹਿਣ ਲੱਗੇ ਜੀ ਕੱਲ੍ਹ ਤਾਂ ਧੋ ਕੇ ਲਿਆਏ ਸੀ ਚਾਦਰਾਂ। ਲਹਿਣਾ ਜੀ ਤੁਸੀਂ ਵੀ ਠੀਕ ਹੋ, ਗੁਰੂ ਸਾਹਿਬ ਜੀ ਨੇ ਕਹਿ ਤਾ। ਕਹਿੰਦੇ ਜੀ ਮੇਰੇ ਗੁਰੂ ਸਾਹਿਬ ਦਾ ਹੁਕਮ ਹੈ, ਉਹਨਾਂ ਨੇ ਕਿਹਾ ਵੀ ਚਾਦਰਾਂ ਧੋ ਕੇ ਲਿਆ, ਮੈਨੂੰ ਨਹੀਂ ਪਤਾ ਮੈਲੀਆਂ ਕਿ ਨਹੀਂ ਮੈਲੀਆਂ, ਇਹ ਗੁਰੂ ਸਾਹਿਬ ਜਾਣਦੇ ਆ, ਮੈਂ ਨਹੀਂ ਕਹਿ ਸਕਦਾ ਵੀ ਚਾਦਰਾਂ ਮੈਲੀਆਂ ਕਿ ਨਹੀਂ, ਮੇਰੇ ਗੁਰੂ ਨੇ ਹੁਕਮ ਕੀਤਾ ਧੋ ਕੇ ਲਿਆਉਣੀਆਂ, ਮੈਂ ਧੋਣ ਚੱਲ ਪਿਆ। ਉਹ ਕਹਿਣ ਲੱਗੇ ਕੱਲ੍ਹ ਤਾਂ ਧੋਤੀਆਂ ਸੀ, ਐਡੀ ਛੇਤੀ ਕਿਤੇ ਮੈਲੀਆਂ ਹੋ ਗਈਆਂ? ਕਹਿਣ ਲੱਗੇ ਨਹੀਂ, ਮੈਂ ਇਸ ਗੱਲ ਨੂੰ ਨਹੀਂ ਦੇਖਣਾ ਮੈਲੀਆਂ ਕਿ ਨਹੀਂ, ਮੈਂ ਆਪਣੇ ਗੁਰੂ ਦੇ ਹੁਕਮ ਨੂੰ ਦੇਖਣਾ ਹੈ, ਮੇਰੇ ਗੁਰੂ ਦਾ ਹੁਕਮ ਕੀ ਹੋਇਆ ਮੈਨੂੰ। ਪਾਤਸ਼ਾਹ ਜੀ ਕਹਿ ਰਹੇ ਨੇ ਕਿਰਪਾ ਕਰ ਦਿਓ ਸਾਰਿਆਂ ਦੇ ਚਰਨ ਧੂੜ ਬਣ ਜਾਵਾਂ। ਉਹਨਾਂ ਨੇ ਇੱਕੋ ਹੀ ਬਚਨ ਜਦੋਂ ਕਹਿੰਦੇ ਸੀ ਆਹ ਕੰਮ ਨਹੀਂ ਕਰਨਾ ਭੁੱਲਾ ਜੀ, ਆਹ ਕੰਮ ਤੁਸੀਂ ਕਰਨਾ ਭਲਾ ਜੀ, ਦੋ ਸ਼ਬਦ ਕਮਾਏ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੀਬੀ ਭਾਨੀ ਨੂੰ ਵੀ ਜਦੋਂ ਕਹਿਣ ਲੱਗੇ ਨਾ ਸਿੱਖਿਆ, ਸਤਿਗੁਰੂ ਜੀ ਸਿੱਖਿਆ ਦਿਓ, ਤੇ ਦੋ ਸ਼ਬਦ ਹੀ ਕਹੇ ਸਤਿਗੁਰੂ ਜੀ ਨੇ, ਕਹਿਣ ਲੱਗੇ, ਬੀਬਾ ਦੋ ਸ਼ਬਦ ਕਮਾ ਲਈਂ, ਜੇ ਘਰ 'ਚ ਕੋਈ ਗਲਤੀ ਹੋ ਗਈ, ਕਿਸੇ ਨੇ ਕਹਿਤਾ ਆਹ ਕੰਮ ਇਉਂ ਨਹੀਂ ਕਰਨਾ ਸੀ, ਕਹਿ ਦੀਂ ਭੁੱਲਾ ਜੀ। ਜੇ ਕਿਸੇ ਨੇ ਕਿਹਾ ਬੀਬਾ ਤੂੰ ਆਹ ਕੰਮ ਸਵੇਰੇ ਇੰਨੇ ਵਜੇ ਉੱਠ ਕੇ ਕਰਨਾ, ਭਲਾ ਜੀ। ਬਸ ਸਾਰੀ ਜ਼ਿੰਦਗੀ 'ਚ ਇਹ ਦੋ ਸ਼ਬਦ ਕਮਾ ਲਿਓ ਤੇ ਕਦੇ ਵੀ ਧੋਖਾ ਨਹੀਂ ਖਾਓਗੇ। ਪਾਤਸ਼ਾਹ ਜੀ ਕਿਰਪਾ ਕਰ ਰਹੇ ਹੈ। ਪੇਖਿਓ ਪ੍ਰਭ ਜੀਉ ਆਪਣੇ ਸੰਗੇ ਚੂਕੇ ਭੀਤ ਭਰਮਾਰੀ। ਹੇ ਪ੍ਰਭੂ ਕਿਰਪਾ ਕਰੋ, ਮੈਨੂੰ ਅੰਗ ਸੰਗ ਵਸਦਾ ਪ੍ਰਭੂ ਨਜ਼ਰ ਆਉਣ ਲੱਗ ਪਵੇ। ਆਹ ਜਿਹੜੀ ਭਰਮ ਦੀ ਦੀਵਾਰ, ਭੀਤ ਹੁੰਦਾ ਦੀਵਾਰ, ਅੰਦਰ ਜਿਹੜੀ ਭਰਮ ਦੀ ਦੀਵਾਰ ਹੈ ਨਾ, ਇਹ ਸਾਡੇ ਅੰਦਰੋਂ ਖਤਮ ਹੋਏ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਪਾਲ ਹੈ ਦੀਵਾਰ। ਕਿਵੇਂ ਝੂਠ ਦੀ ਦੀਵਾਰ ਅੰਦਰੋਂ ਟੁੱਟੇ ਤੇ ਮੈਨੂੰ ਸੱਚ ਅੰਦਰ ਵਸਦਾ ਨਜ਼ਰ ਆਵੇ। ਅਜੇ ਤਾਂ ਪਰਦਾ ਇੱਕ ਅੰਦਰ, ਪਰਦੇ ਦੇ ਪਿੱਛੇ ਪਰਮੇਸ਼ਰ ਨਜ਼ਰ ਨਹੀਂ ਆ ਰਿਹਾ। ਪਾਤਸ਼ਾਹ ਕਿਰਪਾ ਕਰਿਓ, ਆਹ ਝੂਠ ਦੀ ਦੀਵਾਰ ਅੰਦਰੋਂ ਟੁੱਟ ਜਾਵੇ ਤੇ ਮੈਨੂੰ ਸੱਚ ਸਾਹਮਣੇ ਦਿਸਣ ਲੱਗ ਪਵੇ। ਪਾਤਸ਼ਾਹ ਕਿਰਪਾ ਕਰ ਦਿਓ, ਇਹ ਜਿਹੜੀ ਭਰਮ ਦੀ ਦੀਵਾਰ ਹੈ ਨਾ, ਇਹਨੂੰ ਅੰਦਰੋਂ ਤੋੜੋ। ਔਖਦ ਨਾਮ ਨਿਰਮਲ ਜਲ ਅੰਮ੍ਰਿਤ ਪਾਈਐ ਗੁਰੂ ਦੁਆਰੀ। ਸਾਰੇ ਰੋਗਾਂ ਦੀ ਦਵਾਈ, ਔਖਦ ਹੁੰਦਾ ਦਵਾਈ, ਸਾਰੇ ਰੋਗਾਂ ਦੀ ਜਿਹੜੀ ਦਵਾਈ ਹੈ ਨਾ, ਪਰਮੇਸ਼ਰ ਦੀ ਬੰਦਗੀ ਹੈ। ਆਤਮਿਕ ਜੀਵਨ ਦੇਣ ਵਾਲਾ ਨਾਮ ਹੈ। ਇਹ ਗੁਰੂ ਦੇ ਦਰ ਤੋਂ ਪ੍ਰਾਪਤ ਹੋਣਾ। ਪਾਤਸ਼ਾਹ ਕਿਰਪਾ ਕਰੋ, ਮੈਨੂੰ ਪਤਾ ਲੱਗਿਆ ਸੀ ਤੁਹਾਡੇ ਦਰ ਤੋਂ ਇਹ ਦਵਾਈ ਮਿਲਦੀ ਹੈ, ਮੈਂ ਝੋਲੀ ਕਰਕੇ ਆਇਆ, ਮੇਰੀ ਝੋਲੀ ਵਿੱਚ ਇਹ ਦਾਤ ਪਾ ਦਿਓ, ਮੇਰੇ ਸਾਰੇ ਅੰਦਰਲੇ ਰੋਗਾਂ ਨੂੰ ਕੱਟ ਦਿਓ। ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਕਹਿੰਦੇ ਜਿਹਦੇ ਮੱਥੇ ਤੇ ਪਰਮੇਸ਼ਰ ਨੇ ਲਿਖਤਾ ਨਾ ਧੁਰ ਦਰਗਾਹੋਂ, ਜਿਹਦੇ ਸਿਰ ਤੇ ਸਤਿਗੁਰਾਂ ਨੇ ਮਿਹਰ ਭਰਿਆ ਹੱਥ ਰੱਖ ਦਿੱਤਾ ਤੇ ਪਾਤਸ਼ਾਹ ਜੀ ਨੇ ਕਹਿ ਦਿੱਤਾ, ਜਾ ਸਿੱਖਾ, ਆਹ ਲੈ ਤੇਰੀ ਝੋਲੀ 'ਚ ਪਾਤੀ ਨਾਮ ਦੀ ਦਾਤ, ਜਪਦਾ ਰਹੇ, ਜਿਵੇਂ ਜਿਵੇਂ ਜਪੇਗਾ ਨਾ ਤੇ ਉਵੇਂ ਤੇਰੇ ਰੋਗ ਦੂਰ। ਸਰਬ ਰੋਗ ਕਾ ਔਖਦ ਨਾਮ। ਹੁਣ ਡਾਕਟਰ ਕੋਲੇ ਜਾਓ ਤੁਸੀਂ, ਉਹ ਸਿਰ ਦਰਦ ਕਹੋਗੇ ਗੋਲੀ ਵੱਖਰੀ ਦੇਊਗਾ, ਪੇਟ ਦਰਦ ਕਹੋਗੇ ਉਹ ਗੋਲੀ ਵੱਖਰੀ ਦੇਊਗਾ, ਬੁਖਾਰ ਕਹੋਗੇ ਗੋਲੀ ਵੱਖਰੀ ਦੇਊ। ਪਰ ਸਤਿਗੁਰੂ ਜੀ ਕਹਿੰਦੇ ਸਾਡੇ ਕੋਲ ਤਾਂ ਇੱਕੋ ਦਵਾਈ ਹੈ। ਤੁਸੀਂ ਪੁਰਾਣੇ ਸਮੇਂ 'ਚ ਦੇਖਿਆ ਹੋਣਾ ਨਾ, ਡੇਰਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਇੱਕ ਪੁੜੀਆਂ ਜਿਹੀਆਂ ਬਣਾਉਂਦੇ ਹੁੰਦੇ ਸੀ, ਦੇਸੀ ਦਵਾਈ। ਜੇ ਕਿਸੇ ਨੂੰ ਬੁਖਾਰ ਹੋਣਾ ਤਾਂ ਵੀ ਉਹੀ ਦੇ ਦੇਣੀ, ਜੇ ਸਿਰ ਦਰਦ ਉਹਦੇ ਨਾਲ ਠੀਕ ਹੋ ਜਾਣਾ। ਸਤਿਗੁਰੂ ਜੀ ਕਹਿੰਦੇ ਸਾਡੇ ਕੋਲ ਤਾਂ ਇੱਕੋ ਦਵਾਈ ਹੈ, ਉਹ ਸਾਰੇ ਰੋਗਾਂ ਦੀ ਦਵਾਈ ਹੈ, ਸਾਰੇ ਰੋਗ ਹੀ ਉਹਦੇ ਨਾਲ ਕੱਟੇ ਜਾਂਦੇ ਆ। ਕਿਹੜੀ? ਸਰਬ ਰੋਗ ਕਾ ਔਖਦ ਨਾਮ। ਪਾਤਸ਼ਾਹ ਕਿਰਪਾ ਕਰਿਓ।
ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਤੇ ਜਿਹਦੇ ਹੱਥ ਸਿਰ ਤੇ ਸਤਿਗੁਰਾਂ ਨੇ ਰੱਖ ਦਿੱਤਾ, ਤਿਸ ਗੁਰ ਮਿਲ ਰੋਗ ਵਿਦਾਰੀ, ਉਹਦੇ ਅੰਦਰੋਂ ਹਉਮੈ ਵੀ ਚਲੀ ਜਾਊਗੀ, ਮੇਰ ਤੇਰ ਜੀ ਵੀ ਖਤਮ ਹੋ ਜਾਊਗੀ। ਫਿਰ ਸਤਿਗੁਰੂ ਕਿਰਪਾ ਕਰਦੇ ਨੇ, ਉਹਨੂੰ ਆਪਣੇ ਉਸ ਮਾਰਗ ਤੇ ਚੱਲਣ ਲਈ ਦ੍ਰਿੜ ਕਰ ਦਿੰਦੇ ਆ। ਆ ਸਿੱਖਾ, ਤੂੰ ਪਿੱਛੇ ਪਿੱਛੇ ਤੁਰਿਆ ਆਈਂ। ਫਿਰ ਜਿਸ ਪਾਸੇ ਸਤਿਗੁਰੂ ਜੀ ਲੈ ਕੇ ਜਾਂਦੇ ਨੇ, ਉਸ ਰਸਤੇ ਤੇ ਤੁਰਿਆ, ਉਹ ਉਹਨੂੰ ਆਪਣੇ ਅਸਲੀ ਟਿਕਾਣੇ ਤੱਕ ਪਹੁੰਚਾ ਦਿੰਦੇ। ਗੁਰਬਾਣੀ ਹੀ ਜੱਗ ਮੈਂ ਚਾਨਣ। ਅਗਿਆਨਤਾ ਦੇ ਅੰਧੇਰੇ ਵਿੱਚੋਂ ਨਿਕਲਣ ਵਾਸਤੇ ਗੁਰਬਾਣੀ ਇੱਕ ਰੋਸ਼ਨੀ ਦਾ ਕੰਮ ਕਰ ਰਹੀ ਹੈ ਤੇ ਅਗਿਆਨਤਾ ਦਾ ਅੰਧੇਰਾ ਇਹਦੇ ਨਾਲ ਦੂਰ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਭਾਵੇਂ ਹਜ਼ਾਰਾਂ ਚੰਦਰਮਾ ਚੜ੍ਹ ਜਾਣ, ਹਜ਼ਾਰਾਂ ਸੂਰਜ ਪ੍ਰਕਾਸ਼ਮਾਨ ਹੋ ਜਾਣ, ਪਰ ਇੱਕ ਇਹੋ ਜਿਹਾ ਅੰਧੇਰਾ ਹੈ ਜਿਹੜਾ ਗੁਰੂ ਨੂੰ ਮਿਲ ਕੇ ਦੂਰ ਹੋ ਸਕਦਾ ਹੈ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। 100 ਜੇ ਸੋ ਚੰਦਾ ਉਗਵੈ, 100 ਚੰਦਰਮਾ, ਇੱਕ ਚੰਦਰਮਾ ਚੜ੍ਹ ਜੇ ਨਾ ਆਕਾਸ਼ 'ਚ ਤੇ ਰੋਸ਼ਨੀ ਹੋ ਜਾਂਦੀ ਹੈ। ਸੂਰਜ ਚੜ੍ਹੇ ਹਜ਼ਾਰ, ਇੱਕ ਸੂਰਜ ਸਾਰੇ ਪਾਸੇ ਚਾਨਣ ਕਰਦਾ, ਹਜ਼ਾਰਾਂ ਸੂਰਜ ਚੜ੍ਹ ਜਾਣ, ਕਹਿੰਦੇ ਇੱਕ ਇਹੋ ਜਿਹਾ ਅੰਧੇਰਾ ਹੈ ਜਿਹਨੂੰ ਨਾ ਹਜ਼ਾਰਾਂ ਸੂਰਜ ਦੂਰ ਕਰ ਸਕਦੇ ਆ, ਨਾ 100 ਚੰਦਰਮਾ ਦੂਰ ਕਰ ਸਕਦਾ। ਉਹ ਗੁਰੂ ਨੂੰ ਮਿਲ ਕੇ, ਸਤਿਗੁਰਾਂ ਨੂੰ ਮਿਲ ਕੇ ਉਹ ਅੰਧੇਰਾ ਦੂਰ ਹੋ ਸਕਦਾ ਹੈ। ਆਓ ਅਰਦਾਸ ਕਰੀਏ ਪਾਤਸ਼ਾਹ ਜੀ ਦੇ ਚਰਨਾਂ 'ਚ, ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖਿਓ। ਆਹ ਰੋਗ ਸਾਡੇ ਤੁਸੀਂ ਕੱਟਣੇ ਆ, ਕਰੋ ਕਿਰਪਾ, ਇਹਨਾਂ ਰੋਗਾਂ ਤੋਂ ਮੁਕਤੀ ਦਵਾਓ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮਰੱਥ ਨੇ, ਸਾਡਾ ਰੋਗ ਇੱਕ ਛਿਨ ਮਾਤਰ ਦੇ ਅੱਖ ਫਰਕਣ ਜਿੰਨੇ ਸਮੇਂ 'ਚ ਕੱਟ ਸਕਦੇ। ਅੱਛਾ, ਤੁਸੀਂ ਕਿਰਪਾ ਕਰਨੀ ਹੈ। ਮੇਰ ਲੇਹੁ ਦਿਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ ਭਰਮ ਤੁਹਾਰਿਆ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।